ਯੁੱਧ ਨਸ਼ਿਆਂ ਦੇ ਵਿਰੁੱਧ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਦੇ ਵੱਲੋਂ ਇੱਕ ਹੋਰ ਵੱਡੀ ਕਾਰਵਾਈ ਕੀਤੀ ਗਈ ਤੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਇਆ ਜਾ ਰਿਹਾ। ਇੱਕ ਹੋਰ ਵੱਡੀ ਕਾਰਵਾਈ ਹੋਈ ਹੈ, ਜਿੱਥੇ ਪਰਿਵਾਰ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਜਿਹੜਾ ਇਸ ਵੇਲੇ ਆਪਣੇ ਘਰ ਦੇ ਲਈ ਪੁਲਿਸ ਮੁਲਾਜ਼ਮਾਂ ਦੇ ਅੱਗੇ ਮਿੰਨਤਾਂ ਪਾਉਂਦਾ ਹੋਇਆ ਵਿਖਾਈ ਦੇ ਰਿਹਾ ਹੈ, ਜਿਸ ਦੀਆਂ ਕਿ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਯੁੱਧ ਨਸ਼ਿਆਂ ਦੇ ਵਿਰੁੱਧ ਜਾਰੀ ਹੈ ਤੇ ਇਸੇ ਦੇ ਚੱਲਦਿਆਂ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਇਸੇ ਨੂੰ ਲੈ ਕੇ ਮੋਗਾ ਨਗਰ ਨਿਗਮ ਤੇ ਮੋਗਾ ਪੁਲਿਸ ਦੇ ਵੱਲੋਂ ਨਜਾਇਜ਼ ਤੌਰ ਤੇ ਬਣੀ ਬਿਲਡਿੰਗ ਦੇ ਉੱਤੇ ਪੀਲਾ ਪੰਜਾ ਚਲਾ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਦੋ ਭਰਾ ਜਿਨ੍ਹਾਂ ਤੇ 8 ਮਾਮਲੇ ਦਰਜ ਨੇ ਤੇ 3 ਐਨਡੀਪੀਐਸ ਐਕਟ ਦੇ ਮਾਮਲੇ ਨੇ, ਕਮਰਸ਼ੀਅਲ ਕੁਆਂਟੀਟੀ ਦੇ ਇਹਨਾਂ ਤੇ ਮਾਮਲੇ ਦਰਜ ਕੀਤੇ ਗਏ, ਜਿਸ ਤੋਂ ਬਾਅਦ ਨਸ਼ਾ ਤਸਕਰੀ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕਰਦਿਆਂ ਹੋਇਆਂ ਨਗਰ ਨਿਗਮ ਮੋਗਾ ਤੇ ਪੁਲਿਸ ਦੇ ਵੱਲੋਂ ਰਲ ਕੇ ਇਹ ਆਪਰੇਸ਼ਨ ਚਲਾਇਆ ਗਿਆ, ਜਿੱਥੇ ਘਰ ਤੇ ਪੀਲਾ ਪੰਜਾ ਚਲਾ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਦਰਮਿਆਨ ਪਰਿਵਾਰ ਦੀਆਂ ਮਹਿਲਾਵਾਂ ਹੱਥ ਜੋੜ ਕੇ ਮਿੰਨਤਾਂ ਕਰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਜਿਨ੍ਹਾਂ ਦਾ ਆਸ਼ੀਆਨਾ ਹੁਣ ਤਬਾਹ ਹੋ ਰਿਹਾ ਹੈ ਤੇ ਅੱਖਾਂ ਸਾਹਮਣੇ ਇਹ ਹੁੰਦਾ ਵੇਖ ਕੇ ਇਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਰੁਕ ਰਹੇ ਨੇ। ਤੇ ਤਸਵੀਰਾਂ ਮੋਗਾ ਦੀਆਂ ਨੇ, ਜਿੱਥੇ ਇੱਕ ਪਾਸੇ ਯੁੱਧ ਨਸ਼ਿਆਂ ਦੇ ਵਿਰੁੱਧ ਜਾਰੀ ਹੈ ਤੇ ਲਗਾਤਾਰ ਹੀ ਪੁਲਿਸ ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ।
ਨਹੀਂ ਸਾਰਾ ਸਿਰ ਤੇ ਕੜਾ ਕੇ ਅੱਜ ਕਿੱਥੇ ਲੋਕਾਂ ਦੇ ਘਰਾਂ 'ਚ ਖੜੇ ਜਾਈਏ, ਕੰਧ ਬੜੀ ਤੇ ਤੇਰੇ ਘਰਾਂ 'ਚ। ਲੋਕਾਂ ਦੇ ਘਰਾਂ 'ਚ ਖੜੇ ਜਾਈਏ, ਕੰਧ ਬੜੀ ਤੇ ਤੇਰੇ ਘਰਾਂ 'ਚ।
ਇਹ ਤੁਹਾਨੂੰ ਪਤਾ ਹੀ ਹੋਣਾ, ਲਾਸਟ ਜਿਹੜਾ ਮੰਥ ਅਸੀਂ ਪਿਛਲੇ ਮਹੀਨੇ ਵੀ ਦੋ ਘਰ ਡਿਟੈਕਟ ਅਸੀਂ ਕੀਤੇ ਸੀਗੇ, ਇਹ ਜੋ ਪੁਲਿਸ ਵਿਭਾਗ ਵੱਲੋਂ ਸਾਨੂੰ ਜਾਣਕਾਰੀ ਆਈ ਸੀਗੀ। ਉਸ ਉਪਰੰਤ ਇੱਕ ਘਰ ਵੱਲੋਂ ਜਿਹੜੀ ਰਿਪਲਾਈ ਨਹੀਂ ਦਿੱਤਾ ਗਿਆ ਸੀਗਾ ਅਤੇ ਉਹਦੀ ਡੈਮੋਲੀਸ਼ਨ ਪਿਛਲੇ ਮਹੀਨੇ ਅਸੀਂ ਕਰਤੀ ਸੀਗੀ। ਹੁਣ ਮੁੜ ਤੋਂ ਇਹਨਾਂ ਦਾ ਰਿਪਲਾਈ ਇੱਥੇ ਸਾਡੇ ਦਫ਼ਤਰ 'ਚ ਜ਼ਰੂਰ ਪ੍ਰਾਪਤ ਹੋਇਆ, ਪਰ ਇਹ ਇਸ ਘਰ ਦਾ ਨਕਸ਼ਾ ਪਾਸ ਨਹੀਂ ਹੈਗਾ। ਪਿਛਲੇ ਮਹੀਨੇ 9ਵੇਂ ਮਹੀਨੇ 'ਚ ਇਹਨਾਂ ਨੂੰ ਵੀ ਨੋਟਿਸ ਜਾਰੀ ਕੀਤਾ ਗਿਆ ਸੀਗਾ, ਪਰ ਪ੍ਰਵਾਨਗੀ ਨਾ ਪੇਸ਼ ਕਰਨ ਦੀ ਸੂਰਤ 'ਚ ਡੈਮੋਲੀਸ਼ਨ ਦੀ ਕਾਰਵਾਈ ਇਹਨਾਂ 'ਤੇ ਕਰ ਦਿੱਤੀ ਗਈ ਹੈ ਜੀ ਅੱਜ।
ਕਿੰਨੀ ਜਗ੍ਹਾ ਹੈ ਜੇ ਦੇਖਿਆ?
ਇਹ ਤਕਰੀਬਨ 2.5 ਮਰਲੇ ਹੈ ਜੀ।
ਇਹ ਕਿੰਨੇ ਭਰਾ ਸੀ?
ਇਹ ਦੋ ਜਣਿਆਂ ਨੂੰ ਨੋਟਿਸ ਜਾਰੀ ਹੋਇਆ ਜੀ ਰਿਕਾਰਡ ਮੁਤਾਬਕ।
ਇਹ ਹੁਣ ਜੇਲ੍ਹ 'ਚ ਹੀ ਹੈ?
ਇਹਨਾਂ ਬਾਰੇ ਨਹੀਂ ਮੈਂ, ਸਾਡਾ ਮਹਿਕਮਾ ਨਹੀਂ ਦੱਸ ਪਾਏਗਾ ਜੀ ਇਹਦੇ ਬਾਰੇ ਕੁਛ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਅਮਲ ਦੇ ਵਿੱਚ ਲਿਆਂਦੀ ਗਈ, ਕਿੰਨਾ ਜਿਹੜਾ ਢਾਇਆ ਗਿਆ ਇਹ?
ਦੇਖੋ, ਫਰੰਟ ਜੇਸੀਬੀ ਨਾਲ ਜਿੰਨਾ ਪੋਸੀਬਲ ਸੀਗਾ ਉਹ ਢਾਹ ਦਿੱਤਾ ਗਿਆ ਜੀ, ਤੇ ਸਾਹਮਣੇ ਕੈਮਰੇ 'ਚ ਦੇਖ ਸਕਦੇ ਹੋ ਜਿਹੜੀ ਛੱਤ ਆ ਉਹਦੇ 'ਚ ਵੀ ਤਰੇੜ ਆ ਗਈ ਹੋਈ ਹੈ ਇਹਦੇ ਅੰਦਰ, ਤੇ ਕਿਸੇ ਟਾਈਮ ਵੀ ਇਹ ਘਰ ਡਿੱਗ ਸਕਦਾ ਜੀ। ਵੀ ਇਹਨੂੰ ਆਪਾਂ ਮਾਈਨਰ ਨਾ ਕਹੀਏ, ਮੇਜਰ ਡੈਮੋਲੀਸ਼ਨ ਪਾਰਟ ਇਹਦਾ ਹੋ ਚੁੱਕਿਆ ਜੀ।
ਸਰ, ਜਿਹੜੇ ਪਹਿਲੇ ਆਪਾਂ ਡੈਮੋਲੀਸ਼ਨ ਕੀਤੇ ਸੀਗੇ, ਉਹ ਵੀ ਉਸ ਤਰ੍ਹਾਂ ਦੇ ਉਸ ਤਰ੍ਹਾਂ ਫਰੰਟ ਜਿਹੜਾ ਢਾਇਆ ਸੀਗਾ ਉਸ ਤਰ੍ਹਾਂ ਹੀ ਪਿਆ ਹੈਗਾ, ਅਗਾਂਹ ਉਹ ਵੀ ਕਾਰਵਾਈ ਨਹੀਂ ਕੀਤੀ ਗਈ।
ਕੋਈ ਨਹੀਂ ਜੀ, ਉਹਨੂੰ ਅਸੀਂ ਚੈੱਕ ਕਰਾ ਲੈਂਦੇ ਹਾਂ ਆਪਣੀ ਟੈਕਨੀਕਲ ਟੀਮ ਤੋਂ, ਤੇ ਜੋ ਤੇ ਹੋਰ ਬਣਦੀ ਕਾਰਵਾਈ ਉਹ ਕਰ ਦਾਂਗੇ ਜੀ ਉਹਦੇ ਉੱਪਰ।
ਅੱਜ ਅਸੀਂ ਲਾਲ ਸਿੰਘ ਰੋਡ ਮੋਗਾ ਵਿਖੇ ਪਹੁੰਚੇ ਹਾਂ, ਜਿੱਥੇ ਨਗਰ ਨਿਗਮ ਮੋਗਾ ਵੱਲੋਂ ਇਲੀਗਲ ਐਨਕਰੋਚਮੈਂਟ ਦੇ ਅਗੇਂਸਟ ਡਰਾਈਵ ਚਲਾਈ ਗਈ ਹੈ, ਜਿਹਦੇ ਤਹਿਤ ਮੋਗਾ ਪੁਲਿਸ ਵੱਲੋਂ ਐਡੀਕੁਏਟ ਸਿਕਿਉਰਿਟੀ ਅਰੇਂਜਮੈਂਟ ਕੀਤੇ ਗਏ ਨੇ ਤਾਂ ਕਿ ਲਾਅ ਐਂਡ ਆਰਡਰ ਦੀ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਏ। ਸਫੀਸ਼ੀਐਂਟ ਫੋਰਸ ਇੱਥੇ ਲਗਾਈ ਗਈ ਹੈ ਤਾਂ ਕਿ ਕਾਰਪੋਰੇਸ਼ਨ ਦੇ ਕੰਮ ਦੇ ਵਿੱਚ ਕੋਈ ਬਾਧਾ ਨਾ ਪਏ। ਤੇ ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਤੇ ਇਹ ਘਰ ਦੇ ਵਿੱਚ ਦੋ ਭਰਾ ਜਿਹੜੇ ਨੇ ਉਹ ਆਪਣੀ ਫੈਮਿਲੀ ਦੇ ਨਾਲ ਰਹਿਣੇ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਜੇਲ੍ਹ ਦੇ ਵਿੱਚ ਹੈ, ਅਰੁਣ ਤੇ ਰਾਹੁਲ। ਟੋਟਲ ਇਹਨਾਂ ਤੇ 8 ਅਪਰਾਧਿਕ ਮਾਮਲੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ 3 NDPS ਦੇ ਹੈਗੇ, ਕਮਰਸ਼ੀਅਲ NDPS ਦੇ ਕੇਸਿਸ ਵੀ ਇਹਨਾਂ ਤੇ ਦਰਜ ਨੇ। ਤੇ ਆ ਸਾਰੀ ਕਾਰਵਾਈ ਜਿਹੜੀ ਹੈ ਨਗਰ ਨਿਗਮ ਮੋਗਾ ਵੱਲੋਂ ਕੀਤੀ ਜਾ ਰਹੀ ਹੈ ਤੇ ਮੋਗਾ ਪੁਲਿਸ ਵੱਲੋਂ ਐਡੀਕੁਏਟ ਸਿਕਿਉਰਿਟੀ ਅਰੇਂਜਮੈਂਟ ਇੱਥੇ ਕੀਤੇ ਜਾ ਰਹੇ ਨੇ।
ਇਹ ਕਿੰਨਵੀਂ ਡੈਮੋਲੀਸ਼ਨ ਹੈ ਸਰ ਇੱਥੇ?
ਹਾਂਜੀ, ਇੱਥੇ ਪਹਿਲਾਂ ਹਜੇ ਤੱਕ ਅਸੀਂ ਇਸ ਮੁਹੱਲੇ ਦੇ ਵਿੱਚ ਹੀ 2 ਡੈਮੋਲੀਸ਼ਨ ਹੋਰ ਕਰਾ ਚੁੱਕੇ ਹਾਂ ਤੇ ਜਿਹੜਾ ਸਾਡਾ ਡਰੱਗ ਹੋਟਸਪੋਟ ਹੈ ਦੋਲੇ ਵਾਲਾ, ਉੱਥੇ ਵੀ ਅਸੀਂ 4 ਘਰਾਂ ਦੀ ਡੈਮੋਲੀਸ਼ਨ ਹੋਰ ਜਿਹੜੇ ਕੰਸਰਨਡ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਸਿਵਲ ਮਹਿਕਮਾ, ਉਹਨਾਂ ਦੇ ਨਾਲ ਪੁਲਿਸ ਵੱਲੋਂ ਸਪੋਰਟ ਦਿੱਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਕੀਤੀ ਗਈ ਹੈ।
ਪਹਿਲਾਂ ਕੋਈ ਡੈਮੋਲੀਸ਼ਨ ਹੋਈ ਹੈ ਇੱਥੇ?